ਲਾਲ ਬੱਤੀ ਜਿਹੜੀ ਲਗਾ ਲੈਂਦੇ ਨੇ ਜਾਂ ਹੂਟਰ ਲਗਾ ਲੈਂਦੇ ਨੇ, ਇਸ ਦੀ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਹੈ। ਤਾਂ ਇਸ ਦੇ ਉੱਤੇ ਇੱਕ ਜੱਜਮੈਂਟ ਦਿੱਤੀ ਸੁਪਰੀਮ ਕੋਰਟ ਨੇ ਕਿ ਕੌਣ ਲਗਾ ਸਕਦਾ ਤੇ ਕੌਣ ਨਹੀਂ ਲਗਾ ਸਕਦਾ। ਇਹਦੀ ਆਮ ਜਿਹੜੀ ਵਰਤੋਂ ਹੈਗੀ ਹੈ ਲਾਲ ਬੱਤੀ ਦੀ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ ਵੀ ਮੈਂ ਜੇ ਬਣ ਗਿਆ ਕੁਛ, ਮੈਂ ਜੇ ਅਧਿਕਾਰੀ ਬਣ ਗਿਆ, ਸਰਕਾਰੀ ਅਧਿਕਾਰੀ ਬਣ ਗਿਆ, ਤਾਂ ਮੇਰੇ ਉੱਤੇ ਜਿਹੜੀ ਇਹ ਚੀਜ਼ ਹੈ ਬੱਤੀ ਲੱਗੀ ਹੋਈ, ਉਹ ਬੱਤੀ ਦਾ ਇਹ ਹਿਸਾਬ ਹੋ ਜਾਂਦਾ ਵੀ ਬੱਤੀ ਲੱਗੀ ਹੈ ਤਾਂ ਮੈਂ ਆਮ ਬੰਦੇ ਨਾਲ ਹੋ ਗਿਆ ਉੱਚਾ, ਤਾਂ ਮਤਲਬ ਉਹ ਇੱਕ ਸੁਪੀਰੀਅਰਟੀ ਕੰਪਲੈਕਸ, ਆਪਣੇ ਆਪ ਨੂੰ ਉੱਚਾ ਦਿਖਾਉਣ ਦੀ ਕੋਸ਼ਿਸ਼ ਤੇ ਬਾਕੀਆਂ ਨੂੰ ਕੀੜੇ ਮਕੌੜੇ ਦਿਖਾਉਣ ਦੀ ਕੋਸ਼ਿਸ਼ ਇਹ ਚੱਲਦੀ ਹੁੰਦੀ ਹੈ। ਇਹ ਬੱਤੀ ਸਿਰਫ ਦੋ ਜਗ੍ਹਾ ਦੇ ਉੱਤੇ ਲੱਗ ਸਕਦੀ ਹੈ, ਇੱਕ ਐਮਰਜੈਂਸੀ ਵਹੀਕਲਸ ਤੇ, ਮਤਲਬ ਪੁਲਿਸ ਦੀ ਗੱਡੀ ਤੇ, ਪੁਲਿਸ ਦੀ ਪ੍ਰਾਈਵੇਟ ਗੱਡੀ ਤੇ ਨਹੀਂ, ਪੁਲਿਸ ਦੀ ਗੱਡੀ ਤੇ ਇਹ ਲੱਗ ਸਕਦੀ ਹੈ, ਤੇ ਐਂਬੂਲੈਂਸ ਤੇ ਲੱਗ ਸਕਦੀ ਹੈ, ਫਾਇਰ ਬ੍ਰਿਗੇਡ ਤੇ ਲੱਗ ਸਕਦੀ ਹੈ, ਜਾਂ ਇਹ ਲੱਗ ਸਕਦੀ ਹੈ ਮਤਲਬ ਕਿ ਐਮਰਜੈਂਸੀ ਵਹੀਕਲਸ ਜਾਂ ਡਿਜ਼ਾਸਟਰ ਮੈਨੇਜਮੈਂਟ ਵੇਲੇ ਲੱਗ ਸਕਦੀ ਹੈ।
ਓਕੇ।
ਬਸ ਕਦੇ ਭੁਚਾਲ ਆ ਗਿਆ ਜਾਂ ਕੁਛ ਆ ਗਿਆ, ਉਸ ਜਗ੍ਹਾ ਨੂੰ ਕੋਈ ਜਾ ਰਹੇ ਨੇ। ਹੁਣ ਜਿਵੇਂ ਤੁਸੀਂ ਦੇਖਿਆ ਹੋਣਾ ਬਈ ਆਪਣੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਈਵਨ ਪੁਲਿਸ ਇੰਸਪੈਕਟਰ ਜਿਹੜੇ ਆਪਣੀਆਂ ਗੱਡੀਆਂ 'ਚ ਤੁਰੇ ਫਿਰਦੇ ਨੇ ਜਾਂ ਡਿਟੈਕਟਿਵ ਤੁਰੇ ਫਿਰਦੇ ਹੁੰਦੇ ਨੇ, ਜਦੋਂ ਉਹਨਾਂ ਨੂੰ ਐਮਰਜੈਂਸੀ ਆਉਂਦੀ ਹੈ ਤਾਂ ਉਹ ਇੱਕ ਐਮਰਜੈਂਸੀ ਸਰਵਿਸ ਲਈ ਜਾ ਰਹੇ ਨੇ, ਉਹ ਅੰਦਰੋਂ ਆਪਣੇ ਗੱਡੀ ਦੇ ਅੰਦਰੋਂ ਇੱਕ ਘੁੱਗੂ ਕੱਢ ਕੇ ਗੱਡੀ ਦੀ ਛੱਤ ਤੇ ਲਾ ਲੈਂਦੇ ਨੇ, ਫੇਰ ਚਲਾਉਂਦੇ ਨੇ ਉਸ ਨੂੰ।
ਹੂੰ ਜੀ। ਹਾਂ ਹਾਂ।
ਉਹ ਆਮ ਹੀ ਨਹੀਂ ਵੀ ਤੁਰਦੇ ਹੋਏ ਮਤਲਬ ਢੂ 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 ਮਾਰਦੇ ਫਿਰਦੇ ਹੁੰਦੇ।
ਹੂੰ ਹੂੰ ਬਿਲਕੁਲ।
ਇਹ ਬਿਲਕੁਲ ਉਸੇ ਤਰੀਕੇ ਆਪਣੇ ਇੱਧਰ ਵੀ ਕਲੀਅਰ ਹੈ, ਪਰ ਕੋਈ ਮੰਨਦਾ ਨਹੀਂ।
ਹੂੰ
ਮੰਨਦੇ ਕਿਉਂ ਨਹੀਂ? ਕਿਉਂਕਿ ਇਹਨਾਂ ਦੇ ਆਪਣੇ ਰਿਸ਼ਤੇਦਾਰਾਂ ਤੇ ਲੱਗੀਆਂ ਹੋਈਆਂ ਨੇ।
ਹੂੰ
ਤੁਸੀਂ ਇਹਨਾਂ ਕੋਲੋਂ ਕੀ ਇਨਸਾਫ ਦੀ ਉਮੀਦ ਕਰੋਗੇ ਵੀ ਇਹ ਉਤਰਵਾ ਦੇਣਗੇ?
ਹੂੰ
ਇਹਨਾਂ ਦੇ ਤਾਂ ਡੀਸੀਆਂ ਦੇ ਲੱਗੀਆਂ ਹੋਈਆਂ ਨੇ, ਨਹੀਂ ਲਾ ਸਕਦੇ।
ਡੀਸੀ ਵੀ ਲਾ ਸਕਦਾ।
ਇਹਨਾਂ ਦਾ ਡੀਜੀਪੀ ਨਹੀਂ ਲਾ ਸਕਦੇ, ਕਿਉਂਕਿ ਉਹਨਾਂ ਦੇ ਅੱਗੇ ਪਾਇਲਟ ਹੈ। ਡੀਜੀਪੀ ਬਿਨਾਂ ਪਾਇਲਟ ਤੋਂ ਕਦੋਂ ਤੁਰਦਾ? ਜਿਹੜੀ ਗੱਡੀ ਦੇ ਅੱਗੇ ਪਾਇਲਟ ਹੈ, ਤਾਂ ਪਾਇਲਟ ਗੱਡੀ ਜਦੋਂ ਕਰ ਰਹੀ ਹੈ ਉਸ ਨੂੰ, ਤਾਂ ਪਿਛਲੀ ਗੱਡੀ ਜਿਹੜੀ ਆ ਰਹੀ ਹੈ ਵੀਆਈਪੀ ਦੀ, ਉਹ ਗੱਡੀ ਦੇ ਉੱਤੇ ਨਹੀਂ ਹੋ ਸਕਦੀ।
ਓਕੇ।
ਇਹ ਬਿਲਕੁਲ ਚੀਜ਼ਾਂ ਕਲੀਅਰ ਨੇ ਉਸ ਜੱਜਮੈਂਟ ਦੇ ਵਿੱਚ।
ਹੂੰ ਫਿਰ ਤਾਂ ਮੰਤਰੀਆਂ ਦੀਆਂ ਗੱਡੀਆਂ ਤਾਂ ਜਿਵੇਂ ਕਿਉਂਕਿ ਪਾਇਲਟ ਹੁੰਦੀਆਂ, ਮੰਤਰੀਆਂ ਦੀਆਂ ਗੱਡੀਆਂ ਥੱਲੇ ਵੀ ਨਹੀਂ ਹੋ ਸਕਦੀਆਂ।
ਬਿਲਕੁਲ ਨਹੀਂ ਹੋ ਸਕਦੀ ਜੀ, ਸਾਰੀਆਂ ਬੱਤੀਆਂ ਲਹਿਣਗੀਆਂ।
ਅੱਛਾ।
ਜਾਂ ਕਿਉਂ, ਕਿਵੇਂ ਦੇਣਗੇ ਇਹ ਜਵਾਬ? ਇਹ ਤਾਂ ਵਿਆਹਾਂ ਭੋਗਾਂ ਤੇ ਜਾਂਦੇ ਹੋਏ ਐਮਰਜੈਂਸੀ ਕਾਹਦੀ?
ਹਾਂ
ਇਹ ਤਾਂ ਭੋਗ ਤੇ ਜਾਂਦੇ ਹੋਏ ਜਾ ਕੇ ਅੰਦਰ ਜਾ ਕੇ ਸਮਾਂ ਦੇ ਜ਼ਿਆਦਾ ਹੂਟਰ ਮਾਰਦੇ ਨੇ, ਟੋਰ ਦਿਖਾਣ ਨੂੰ ਵੀ ਅਸੀਂ ਆ ਗਏ।
ਹਾਂ।
ਉੱਥੇ ਅਗਲੇ ਦਾ ਭੋਗ ਹੁੰਦਾ ਜਾਂ ਕੁਛ ਹੁੰਦਾ, ਉੱਥੇ ਜਾਂਦੇ ਨੇ ਤਾਂ ਪੂਰੀ ਬੱਤੀ ਜਗਾ ਕੇ ਤੇ ਮਾਰਦੇ ਨੇ, ਉਹ ਮੰਤਰੀ ਜੀ ਆ ਗਏ, ਮੰਤਰੀ ਜੀ ਆ ਗਏ। ਬਸ ਆਹ ਚੀਜ਼ ਦਿਖਾਉਣ ਨੂੰ ਲੋਕੀ ਵੀ ਇਹਨਾਂ ਨੂੰ ਭੂਏ ਚੜਾਈ ਰੱਖਦੇ ਨੇ।